Mera Desh ਖਾ ਲਿਆ ਚੋਰਾਂ ਨੇ, Mera Desh ਖਾ ਲਿਆ ਚੋਰਾਂ ਨੇ, ਚੋਰਾਂ ਨੇ ਰਿਸ਼ਵਤ ਖੋਰਾਂ ਨੇ। Mera Desh ਖਾ ਲਿਆ ਚੋਰਾਂ ਨੇ, ਚੋਰਾਂ ਨੇ ਰਿਸ਼ਵਤ ਖੋਰਾਂ ਨੇ। ਕੁਝ ਚੋਰਾਂ ਨੇ, ਕੁਝ ਠੱਗਾਂ ਨੇ, ਕੁਝ ਨਫ਼ਰਤ ਭਰੀਆਂ ਅੱਗਾਂ ਨੇ, ਕੁਝ ਢੋਂਗੀ ਸਾਧ ਪਖੰਡੀਆਂ ਨੇ, ਮਾੜੇ ਲੀਡਰ ਨੀਤਾਂ ਗੰਦੀਆਂ ਨੇ, ਕੁਝ ਭਰਮਾਂ ਅਤੇ ਭੁਲੇਖਿਆਂ ਨੇ। ਹਰ ਥਾਂ ਦਾਰੂ ਦੇ, ਹਰ ਥਾਂ ਨਸ਼ਿਆਂ ਦੇ ਠੇਕਿਆਂ ਨੇ। Mera Desh ਖਾ ਲਿਆ, ਹੋ Mera Desh ਖਾ ਲਿਆ ਚੋਰਾਂ ਨੇ, ਚੋਰਾਂ ਨੇ ਰਿਸ਼ਵਤ ਖੋਰਾਂ ਨੇ, ਚੋਰਾਂ ਨੇ ਰਿਸ਼ਵਤ ਖੋਰਾਂ ਨੇ। ਕੜਿੱਲ ਕੱਢ ਦਿੱਤੇ ਮਹਿੰਗਾਈਆਂ ਨੇ, ਕੜਿੱਲ ਕੱਢ ਦਿੱਤੇ ਮਹਿੰਗਾਈਆਂ ਨੇ, ਕੁਝ ਡਾਕਟਰ ਕੁਝ ਦਵਾਈਆਂ ਨੇ। ਇੱਥੇ ਮਾੜੇ ਨੂੰ ਤਕੜਾ, ਇੱਥੇ ਮਾੜੇ ਨੂੰ ਤਕੜਾ ਢਾਈ ਜਾਂਦਾ, ਦਾਅ ਲੱਗਦਾ ਜਿਹਦਾ ਲਾਈ ਜਾਂਦਾ। ਕੋਈ ਕੋਈ ਧੂੜ ਚ ਟੱਟੂ ਭਜਾਈ ਜਾਂਦਾ, ਗਾਉਣਾ ਆਉਂਦਾ ਨਹੀਂ ਪਰ ਗਾਈ ਜਾਂਦਾ। ਆ ਪੰਜਾਬ ਕਿੱਧਰ ਨੂੰ ਜਾਈ ਜਾਂਦਾ, ਆ ਪੰਜਾਬ ਕਿੱਧਰ ਨੂੰ ਜਾਈ ਜਾਂਦਾ, ਇਹਨੂੰ ਸਾਂਭਣ ਦੀਆਂ ਹੁਣ ਲੋੜਾਂ ਨੇ। Mera Desh ਖਾ ਲਿਆ ਚੋਰਾਂ ਨੇ, ਚੋਰਾਂ ਨੇ ਰਿਸ਼ਵਤ ਖੋਰਾਂ ਨੇ, ਚੋਰਾਂ ਨੇ ਰਿਸ਼ਵਤ ਖੋਰਾਂ ਨੇ। ਆ ਚਿੱਟੇ ਦਾ ਜੋ ਹੜ੍ਹ ਵਗਦਾ, ਆ ਚਿੱਟੇ ਦਾ ਜੋ ਹੜ ਵਗਦਾ, ਡੋਬ ਦਿਊਗਾ ਇਹ ਸਭ ਨੂੰ ਲੱਗਦਾ। ਆ ਚਿੱਟੇ ਦਾ ਜੋ ਹੜ ਵਗਦਾ, ਡੋਬ ਦਿਊਗਾ ਸਭ ਨੂੰ ਐ ਲੱਗਦਾ। ਬਸ ਬੇਰੁਜ਼ਗਾਰੀ ਧੱਕੇ ਨੇ, ਇੱਥੇ ਬੇਰੁਜ਼ਗਾਰੀ ਧੱਕੇ ਨੇ, ਹੁਣ ਪੜ੍ਹੇ ਲਿਖੇ ਵੀ ਅੱਕੇ ਨੇ। ਸਕੂਲਾਂ ਦੇ ਵਿੱਚ ਮਾਸਟਰ ਨੀ, ਹਸਪਤਾਲੀ ਡਾਕਟਰ ਨੀ। Pal isre ਵਾਲਿਆ ਓਏ ਹੁਣ ਉਲਝ ਗਈਆਂ ਸਭ ਡੋਰਾਂ ਨੇ। Mera Desh ਖਾ ਲਿਆ ਚੋਰਾਂ ਨੇ, ਚੋਰਾਂ ਨੇ ਰਿਸ਼ਵਤ ਖੋਰਾਂ ਨੇ। Mera Desh ਖਾ ਲਿਆ ਚੋਰਾਂ ਨੇ, ਚੋਰਾਂ ਨੇ ਰਿਸ਼ਵਤ ਖੋਰਾਂ ਨੇ। ਕੁਝ ਚੋਰਾਂ ਨੇ, ਕੁਝ ਠੱਗਾਂ ਨੇ, ਕੁਝ ਨਫ਼ਰਤ ਭਰੀਆਂ ਅੱਗਾਂ ਨੇ, ਕੁਝ ਢੌਂਗੀ ਸਾਧ ਪਖੰਡੀਆਂ ਨੇ, ਮਾੜੇ ਲੀਡਰ ਨੀਤਾਂ ਗੰਦੀਆਂ ਨੇ, ਕੁਝ ਭਰਮਾਂ ਅਤੇ ਭੁਲੇਖਿਆਂ ਨੇ। ਹਰ ਥਾਂ ਦਾਰੂ ਦੇ ਓਏ, ਹਰ ਥਾਂ ਨਸ਼ਿਆਂ ਦੇ ਠੇਕਿਆਂ ਨੇ Mera Desh ਖਾ ਲਿਆ, ਹੋ Mera Desh ਖਾ ਲਿਆ ਚੋਰਾਂ ਨੇ, ਚੋਰਾਂ ਨੇ ਰਿਸ਼ਵਤ ਖੋਰਾਂ ਨੇ। Mera Desh ਖਾ ਲਿਆ ਚੋਰਾਂ ਨੇ, ਚੋਰਾਂ ਨੇ ਰਿਸ਼ਵਤ ਖੋਰਾਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, Pal isre ਵਾਲੇ ਵੱਲੋਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਛੋਟਾ ਜਿਹਾ ਗੀਤ ਸੀ ਤੇ ਸੱਚੀਆਂ ਗੱਲਾਂ ਲਿਖੀਆਂ ਜਾਂਦੀਆਂ ਜਦੋਂ, ਅਹ, ਜੋ ਦੇਖਦੇ ਆ ਉਹੀ ਆਪਾਂ ਲਿਖਿਆ। ਤੇ ਜੇ ਗੀਤ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।